ਵਾਲਾ ਫੈਸਲਾ ਅਸੀਂ ਪਰਿਵਾਰ ਵੱਲੋਂ ਤੱਕ ਤਕਰੀਬਨ 2 ਸਾਲ ਦੀ ਇਹ ਗੱਲ ਨੂੰ ਕਹਿ ਰਹੇ ਹਾਂ, ਪਰੰਤੂ ਸਾਡੀ ਗੱਲ ਨੂੰ ਅਣਗੌਲਿਆ ਕੀਤਾ ਸਰਕਾਰ ਨੇ। ਕੱਲ੍ਹ ਜਿਹੜਾ ਸੱਚ ਅਦਾਲਤ ਨੇ ਨੰਗਾ ਕੀਤਾ, ਸ਼ਾਇਦ ਸਰਕਾਰ ਕਦੇ ਵੀ ਨਾ ਕਰਦੀ ਇਸ ਨੂੰ। ਤਾਂ ਮਨ ਨੂੰ ਥੋੜ੍ਹਾ ਜਿਹਾ ਸਕੂਨ ਵੀ ਮਿਲਿਆ ਔਰ ਜਿਹੜੀਆਂ ਅਗਲੀਆਂ ਗੰਢਾਂ ਨੇ ਕੇਸ ਦੀਆਂ, ਉਮੀਦ ਕਰਦਾ ਵੀ ਉਹ ਵੀ ਜਲਦੀ ਖੁੱਲ੍ਹਣਗੀਆਂ।
ਤੁਹਾਨੂੰ
ਖਲਬਲੀ ਤਾਂ ਮੱਚੀ ਹੋਣੀ ਇਸ ਗੱਲ ਨੂੰ ਲੈ ਕੇ ਵੀ ਯਾਰ ਇੰਨਾ 2 ਸਾਲ ਦਾ ਸਮਾਂ ਲਾਇਆ ਹੈ ਨਾ ਇਸ ਗੱਲ ਨੂੰ, ਕਲੀਅਰ ਕੱਟ ਦੋਸ਼ੀ ਵੀ ਸਾਹਮਣੇ ਆਉਣਗੇ ਤਾਂ ਫਿਰ ਕਾਰਵਾਈ ਤਾਂ ਕਰਨੀ ਬਣਦੀ ਹੈ। ਕੱਲ੍ਹ ਵਾਲਾ ਫੈਸਲਾ ਅਸੀਂ ਪਰਿਵਾਰ ਵੱਲੋਂ ਤੱਕ ਤਕਰੀਬਨ 2 ਸਾਲ ਦੀ ਇਹ ਗੱਲ ਨੂੰ ਕਹਿ ਰਹੇ ਹਾਂ, ਪਰੰਤੂ ਸਾਡੀ ਗੱਲ ਨੂੰ ਅਣਗੌਲਿਆ ਕੀਤਾ ਸਰਕਾਰ ਨੇ। ਪਰ ਇਸ ਗੱਲ ਨਾਲ ਥੋੜ੍ਹਾ ਅਦਾਲਤਾਂ ਦੇ ਉੱਤੇ ਸਾਡਾ ਵਿਸ਼ਵਾਸ ਹੋਰ ਵੀ ਵਧਿਆ ਹੈ, ਕਿਉਂਕਿ ਕੱਲ੍ਹ ਜਿਹੜਾ ਸੱਚ ਅਦਾਲਤ ਨੇ ਨੰਗਾ ਕੀਤਾ, ਸ਼ਾਇਦ ਸਰਕਾਰ ਕਦੇ ਵੀ ਨਾ ਕਰਦੀ ਇਸ ਨੂੰ। ਤਾਂ ਮਨ ਨੂੰ ਥੋੜ੍ਹਾ ਜਿਹਾ ਸਕੂਨ ਵੀ ਮਿਲਿਆ ਔਰ ਜਿਹੜੀਆਂ ਅਗਲੀਆਂ ਗੰਢਾਂ ਨੇ ਕੇਸ ਦੀਆਂ, ਉਮੀਦ ਕਰਦਾ ਵੀ ਉਹ ਵੀ ਜਲਦੀ ਖੁੱਲ੍ਹਣਗੀਆਂ। ਬਿਲਕੁਲ ਲੈਣਾ ਚਾਹੀਦਾ ਹੈ। ਸਰਕਾਰ ਦੇ ਅੰਦਰ ਮੇਰਾ ਖਿਆਲ ਹੈ ਖਲਬਲੀ ਤਾਂ ਮੱਚੀ ਹੋਣੀ ਇਸ ਗੱਲ ਨੂੰ ਲੈ ਕੇ ਵੀ ਯਾਰ ਇੰਨਾ 2 ਸਾਲ ਦਾ ਸਮਾਂ ਲਾਇਆ ਹੈ ਨਾ ਇਸ ਗੱਲ ਨੂੰ, ਤੇ ਸਿਵਲ ਪਟੀਸ਼ਨ ਪੈਂਦੀ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ, ਫਿਰ ਜੋ ਜੱਜ ਸਾਹਿਬ ਦੇ ਹੁਕਮ ਲਿਖੇ ਗਏ ਨੇ, ਲਿਖਤੀ ਫੈਸਲਾ ਜਦੋਂ ਆਊਗਾ, ਉਹਦੀ ਨਕਲ ਆਊਗੀ ਬਾਹਰ, ਤਾਂ ਫਿਰ ਕਲੀਅਰ ਕੱਟ ਦੋਸ਼ੀ ਵੀ ਸਾਹਮਣੇ ਆਉਣਗੇ ਤਾਂ ਫਿਰ ਕਾਰਵਾਈ ਤਾਂ ਕਰਨੀ ਬਣਦੀ ਹੈ।